ਕਿਹੜੇ ਇਹ ਰੰਗਲੇ ਪੰਜਾਬ ਦੀਆਂ ਗੱਲਾਂ ਕਰ ਰਿਹਾ ਵਾ? ਕੁਰਸੀਆਂ ਤੇ ਬਹਿ ਕੇ ਤਾਂ ਅਸੀਂ ਵੀ ਕਹਿ ਸਕਦੇ ਹਾਂ ਵੀ ਸਾਡਾ ਰੰਗਲਾ ਪੰਜਾਬ ਆ, ਪਰ ਪੰਜਾਬ ਦੇ ਜਦੋਂ ਲੋਕਾਂ ਦੇ ਵਿੱਚ ਵਿਚਰ ਗਏ, ਉਹਨਾਂ ਦੇ ਦੁੱਖ ਦਰਦ ਸਮਝ ਗਏ, ਤਾਂ ਫੇਰ ਪਤਾ ਲੱਗਦਾ ਵੀ ਕੀ ਭਾਅ ਚੜ੍ਹਦੀ ਆ।
ਭੈਣ ਜੀ, ਭਗਵੰਤ ਮਾਨ ਸਾਹਿਬ ਹੋਰੀ ਤਾਂ ਹਰਿਆਣੇ 'ਚ ਜਾ ਕੇ ਉੱਥੇ ਇਹ ਕਹਿ ਰਹੇ ਨੇ ਕਿ ਅਸੀਂ ਪੰਜਾਬ ਨੂੰ ਬਹੁਤ ਵਧੀਆ ਬਣਾਤਾ, ਸਾਰੇ ਲੋਕ ਖੁਸ਼ ਨੇ, ਤੇ ਤੁਸੀਂ ਇੱਥੇ ਭਗਵੰਤ ਮਾਨ ਹੋਰਾਂ ਦੇ ਜਿਹੜੇ ਸਪੀਕਰ ਨੇ ਕੁਲਤਾਰ ਸੰਧਵਾਂ, ਉਹਨਾਂ ਦਾ ਘਰ ਘੇਰ ਕੇ ਖੜੇ ਹੋ, ਕੀ ਮਸਲਾ ਹੈ?
ਵੇਖੋ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚੇ ਆ। ਮਸਲਾ ਇਹ ਜਿਹੜਾ ਅਸੀਂ ਕੁਲਤਾਰ ਸੰਧਵਾਂ ਜਿਹੜਾ ਸਾਡਾ ਸਪੀਕਰ ਆ, ਇਹ ਪਾਰਲੀਮੈਂਟ 'ਚ ਜਾ ਕੇ ਬਹਿੰਦਾ, ਲੋਕਾਂ ਨੂੰ ਬੋਲਣ ਦਾ ਸਮਾਂ ਦਿੰਦਾ। ਇਹਦੇ ਕੋਲੇ ਅਸੀਂ ਪਹੁੰਚੇ ਆ ਵੀ ਪਾਣੀਆਂ ਦਾ ਜਿਹੜਾ ਪੰਜਾਬ ਦੇ ਪਾਣੀਆਂ ਦਾ ਮਸਲਾ ਵੀ ਜਿਹੜਾ ਰਿਪੇਰੀਅਨ ਸਿਧਾਂਤ ਦੇ ਨਾਲ ਵੀ ਪਹਿਲ ਆ ਜਿਹੜਾ ਉਹ ਹੱਕ ਪੰਜਾਬ ਦਾ ਬਣਦਾ ਪਾਣੀ ਤੇ, ਕਿਉਂਕਿ ਜਿਹੜੀ ਸਾਡੀ ਫਸਲ ਆ ਉਹਨੇ ਸਾਰਾ ਜਿਹੜਾ ਪਾਣੀ ਆ ਉਹ ਦੂਸ਼ਿਤ ਕਰਤਾ। ਤੇ ਇਹਨਾਂ ਦੇ ਮਾਹਰ ਕਹਿ ਰਹੇ ਆ ਵੀ ਕੋਈ ਕਹਿ ਰਿਹਾ ਹੈ 39, ਕੋਈ 45, ਕੋਈ ਕਿੰਨਾ ਕਹਿ ਰਿਹਾ ਵੀ ਜਿਹੜਾ ਪਾਣੀ ਆ ਉਹ ਥੱਲੋਂ ਖਤਮ ਹੋ ਜਾਣਾ। ਇਸ ਕਰਕੇ ਅਸੀਂ ਇਹਦੇ ਕੋਲੇ ਮੰਗ ਪੱਤਰ ਲੈ ਕੇ ਆਏ ਆ ਵੀ ਸਾਡਾ ਮੰਗ ਪੱਤਰ ਆ ਪਾਰਲੀਮੈਂਟ 'ਚ ਜਿਹੜਾ ਉਹ ਦਿੱਤਾ ਜਾਵੇ, ਭਗਵੰਤ ਮਾਨ ਨੂੰ ਕਿਹਾ ਜਾਵੇ ਵੀ ਜਿਹੜਾ ਪੰਜਾਬ ਦੇ ਪਾਣੀਆਂ ਦਾ ਮਸਲਾ ਹੈ ਉਹਨੂੰ ਹੱਲ ਕੀਤਾ ਜਾਵੇ, ਹਰ ਘਰ ਤੱਕ, ਹਰ ਖੇਤ ਤੱਕ ਜਿਹੜਾ ਨਹਿਰੀ ਪਾਣੀ ਆ ਉਹ ਪਹੁੰਚਦਾ ਕੀਤਾ ਜਾਵੇ, ਜੇ ਪੰਜਾਬ ਨੂੰ ਬਚਾਉਣਾ ਤੇ ਨਹੀਂ ਪੰਜਾਬ ਉੱਜੜਨ ਵਾਲੇ ਪਾਸੇ ਆ ਜਿਹੜਾ ਉਹ ਜਾ ਰਿਹਾ।
ਭੈਣ ਜੀ, ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਸਾਹਿਬ ਹੋਰੀ ਦਾਅਵੇ ਕਰ ਰਹੇ ਨੇ ਕਿ ਅਸੀਂ ਤਾਂ ਬਹੁਤ ਸੋਹਣੀ ਜ਼ਿੰਦਗੀ ਲੋਕਾਂ ਨੂੰ ਦੇ ਰਹੇ ਹਾਂ, ਤੁਸੀਂ ਉਹਨਾਂ ਦੇ ਸਪੀਕਰ ਦਾ ਘਰ ਘੇਰ ਕੇ ਖੜੇ ਹੋ ਕੁਲਤਾਰ ਸੰਧਵਾਂ ਦਾ, ਕੀ ਕਾਰਨ ਹੈ?
ਡਾਕਟਰ ਬਖਸ਼ੀਸ਼, ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਮੈਂ ਤੁਹਾਨੂੰ ਬਹੁਤ ਵਾਰ ਸੁਣਿਆ, ਤੁਸੀਂ ਲੋਕਾਂ ਦੀ ਆਵਾਜ਼ ਨੂੰ ਬਹੁਤ ਬੇਬਾਕੀ ਢੰਗ ਦੇ ਨਾਲ ਪੇਸ਼ ਕਰਦੇ ਹੋ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਅਸੀਂ ਜਿਹੜੀਆਂ ਸਰਕਾਰਾਂ ਨੂੰ ਆਪਦੇ ਹੱਥੀਂ ਚੁਣਿਆ ਹੈ, ਵੋਟਾਂ ਪਾਈਆਂ ਹੈ, ਸਾਡੇ ਇਲਾਕੇ ਦੇ ਨੇ ਕੁਲਤਾਰ ਸਿੰਘ ਸੰਧਵਾਂ, ਪਰ ਕਿੱਡੀ ਸ਼ਰਮ ਦੀ ਗੱਲ ਹੈ, ਅੱਜ ਪੰਜਾਬ ਦਾ ਕਿਸਾਨ ਉਹਦੇ ਬੂਹੇ ਅੱਗੇ ਬੈਠਾ ਹੈ, ਜਿਨ੍ਹਾਂ ਦੀਆਂ ਵੋਟਾਂ ਲੈ ਕੇ ਅੱਜ ਉਹ ਰਾਜਸੀ ਕੁਰਸੀ ਤੇ ਵਿਰਾਜਮਾਨ ਨੇ ਤੇ ਉਹ ਚਕਮਾ ਦੇ ਕੇ ਇੱਥੋਂ ਚਲੇ ਗਏ ਹੈ। ਸਭ ਤੋਂ ਵੱਡੀ ਤਾਂ ਹੋਰ ਸ਼ਰਮ ਦੀ ਗੱਲ ਹੋਰ ਹੋ ਕੀ ਸਕਦੀ ਹੈ? ਚਾਹੀਦਾ ਤਾਂ ਇਹ ਸੀ, ਕਿਉਂਕਿ ਸਾਡੀ ਜਿਹੜੀ ਇਹ ਸੰਯੁਕਤ ਮੋਰਚੇ ਦੀ ਕਾਲ ਸੀ, ਉਹ ਸਾਡੀ ਪਹਿਲਾਂ ਦੀ ਦਿੱਤੀ ਹੋਈ ਸੀ। ਚਾਹੀਦਾ ਤਾਂ ਇਹ ਸੀ ਵੀ ਉਹਨਾਂ ਨੂੰ ਇੱਥੇ ਸਾਡੇ ਵਿੱਚ ਹਾਜ਼ਰ ਹੋਣਾ ਚਾਹੀਦਾ ਸੀ, ਆਇਆਂ ਨੂੰ ਸਾਨੂੰ ਚਾਹ ਪਾਣੀ ਦਾ ਸਾਡਾ ਇੱਥੇ ਪ੍ਰਬੰਧ ਹੋਣਾ ਚਾਹੀਦਾ ਸੀ। ਚਾਹ ਪਾਣੀ ਦਾ ਪ੍ਰਬੰਧ ਤਾਂ ਕੀ, ਅਸੀਂ ਆਪਦੀ ਰੋਟੀ ਪਾਣੀ ਆਪਦੀ ਨਾਲ ਲੈ ਕੇ ਆਈਆਂ, ਭੈਣਾਂ, ਬੀਬੀਆਂ ਸਭ ਅਸੀਂ ਆਪਦਾ ਪ੍ਰਬੰਧ ਕਰਕੇ ਲੈ ਕੇ ਆਏ, ਕਿਉਂਕਿ ਸਾਨੂੰ ਪਤਾ ਸੀ ਇਸ ਗੱਪੀ ਸਰਕਾਰ ਦਾ। ਦੂਜੀ ਗੱਲ ਹੈ, ਜਿਵੇਂ ਤੁਸੀਂ ਕਹਿੰਦੇ ਹੋ ਵੀ ਭਗਵੰਤ ਮਾਨ ਕਹਿੰਦਾ ਹੈ ਵੀ ਪੰਜਾਬ ਦੇ ਲੋਕ ਵੀ ਖੁਸ਼ਹਾਲ ਜ਼ਿੰਦਗੀ ਜੀ ਰਹੇ ਨੇ।
ਬਿਲਕੁਲ, ਹਰਿਆਣੇ 'ਚ ਜਾ ਕੇ ਉੱਥੇ ਉਹ ਦਾਅਵਾ ਕਰ ਰਹੇ ਨੇ ਕਿ ਪੰਜਾਬ ਨੂੰ ਅਸੀਂ ਬਹੁਤ ਸੋਹਣਾ ਬਣਾ ਦਿੱਤਾ।
ਹਾਂ, ਬਿਲਕੁਲ, ਉਹ ਕਹਿੰਦਾ ਹੈ, ਉੱਥੇ ਜਾ ਕੇ ਤਾਂ, ਹਰਿਆਣੇ 'ਚ ਜਾ ਕੇ ਤਾਂ ਕਹਿੰਦਾ ਹੈ ਵੀ ਤੁਹਾਨੂੰ ਅਸੀਂ ਜਿਹੜੇ ਰਾਜਸਥਾਨ 'ਚ ਜਾਂ ਉੱਥੇ ਜਾ ਕੇ ਬਿਆਨ ਦਿੰਦਾ ਹੈ ਵੀ ਤੁਹਾਨੂੰ ਅਸੀਂ ਜਿਹੜੇ ਪਾਣੀ ਹੈ ਉਹ ਅਸੀਂ ਤੁਹਾਡਾ ਹੱਕ ਆ, ਅਸੀਂ ਦੇਵਾਂਗੇ। ਇੱਥੇ ਆ ਕੇ ਉਹ ਬੋਲਦਾ ਹੈ ਵੀ ਪੰਜਾਬ ਦੇ ਪਾਣੀਆਂ ਦੀ ਬੂੰਦ ਕਿਸੇ ਪਾਸੇ ਵੀ ਵਿਅਰਥ ਨਹੀਂ ਜਾਣ ਦਿੱਤੀ ਜਾਊਗੀ। ਇਹਦਾ ਮਤਲਬ ਵੀ ਇਹਨਾਂ ਦੀਆਂ ਦੋਗਲੀਆਂ ਨੀਤੀਆਂ ਨੇ ਸਾਡੇ ਪੰਜਾਬ ਦੇ ਲਈ, ਸਾਡੇ ਲੋਕਾਂ ਦੇ ਲਈ ਇਹ ਦੋਗਲੀਆਂ ਨੀਤੀਆਂ ਨੇ। ਕੀ ਅਸੀਂ ਇਸ ਦੋਗਲੀ ਨੀਤੀ ਸਰਕਾਰ ਨੂੰ ਇਸ ਵਾਸਤੇ ਲੈ ਕੇ ਆਏ ਸੀ? ਫਿਰ ਭਗਵੰਤ ਮਾਨ ਕਿੱਡੇ ਕਿੱਡੇ ਦਾਅਵੇ ਕਰਦਾ ਸੀ ਵੀ ਮੈਂ ਸਿੱਖਿਆ ਦਾ ਤੇ ਸਿਹਤ ਦਾ, ਸਿਹਤ ਪ੍ਰਤੀ ਜਿਹੜੀ ਸਰਕਾਰ ਜਦੋਂ ਲੈ ਕੇ ਆਇਆ ਸੀ, ਇਹਨੇ ਕਿਹਾ ਸੀ ਸਿੱਖਿਆ ਤੇ ਸਿਹਤ ਨੂੰ ਮੈਂ ਪ੍ਰਫੁੱਲਤ ਕਰੂੰਗਾ। ਤੇ ਤੁਹਾਡੇ ਸਾਹਮਣੇ ਅੱਜ ਜਿਹੜੀਆਂ ਬੱਚੀਆਂ ਬੋਲ ਕੇ ਗਈਆਂ, ਪੰਜਾਬ ਦੇ ਵਿੱਚੋਂ ਜਿਹੜੇ ਕਾਲਜ ਨੇ, ਸਰਕਾਰੀ ਕਾਲਜ ਨੇ, ਉਹਨਾਂ ਦਾ ਨਿੱਜੀਕਰਨ ਕਰ ਦਿੱਤਾ ਗਿਆ ਹੈ, ਕਰਨ ਦੇ ਰਾਹ ਤੇ ਨੇ। ਸਰਕਾਰੀ ਬਰਜਿੰਦਰਾ ਕਾਲਜ ਚੋਂ ਜਿਹੜੇ ਕਿਸਾਨਾਂ ਦੇ ਬੱਚਿਆਂ ਨੇ ਐਗਰੀਕਲਚਰ ਦੀ ਪੜ੍ਹਾਈ ਕਰਕੇ ਤੇ ਸਾਡੀ ਕਿਸਾਨੀ ਨੂੰ ਅੱਗੇ ਲੈ ਕੇ ਜਾਣਾ ਸੀ, ਕਿੱਥੇ ਤਾਂ ਉੱਥੇ ਹੋਰ ਪ੍ਰੋਜੈਕਟ ਲੈ ਕੇ ਆਉਣੇ ਸੀ, ਤੇ ਉਹ ਬੀਐਸਸੀ ਐਗਰੀਕਲਚਰ ਨੂੰ ਵੀ ਉੱਥੇ ਖਤਮ ਕੀਤਾ ਜਾ ਰਿਹਾ ਹੈ। ਫਿਰ ਦੂਜੀ ਗੱਲ ਹੈ, ਜਿਹੜਾ ਸਾਡਾ ਅੱਜ ਅਸੀਂ ਇੱਥੇ ਪ੍ਰੋਟੈਸਟ ਤੇ ਬੈਠੇ ਆ, ਸਾਡਾ ਇਹ ਪਾਣੀਆਂ ਦਾ ਮਸਲਾ ਹੈ। ਪੰਜਾਬ ਦਰਿਆਵਾਂ ਦੀ ਧਰਤੀ ਹੈ, ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਪਰ ਸਾਡੇ ਦਰਿਆਈ ਪਾਣੀਆਂ ਨੂੰ ਫੈਕਟਰੀਆਂ ਦਾ ਕੈਮੀਕਲ, ਉਦਯੋਗਾਂ ਦਾ ਕੈਮੀਕਲ ਪਾ ਕੇ ਉਹਨਾਂ ਨੂੰ ਦੂਸ਼ਿਤ ਕੀਤਾ ਗਿਆ, ਕੀਤਾ ਜਾ ਰਿਹਾ ਹੈ ਤੇ ਹੋਏ ਵੀ ਪਏ ਹੈ। ਤੇ ਦੂਜੀ ਗੱਲ ਹੈ, ਜਿਹੜਾ ਸਾਡਾ ਦਰਿਆਈ ਪਾਣੀ ਉਪਲਬਧ ਹੈ ਤੇ ਸਾਡੀ ਤਾਂ ਇਹਨਾਂ ਤੋਂ ਮੰਗ ਹੈ ਵੀ ਸਾਡੀ ਉਸ ਪਾਣੀ ਨੂੰ ਸੰਭਾਲ ਕੇ ਸਾਡੇ ਨਹਿਰਾਂ ਨੂੰ, ਸਾਡੇ ਖਾਲਾਂ ਨੂੰ, ਸਾਡੀਆਂ ਕੱਸੀਆਂ ਨੂੰ ਉਹਨਾਂ ਦੀ ਮੁਰੰਮਤ ਕਰਕੇ ਸਾਡੇ ਖੇਤਾਂ ਤੱਕ ਪਹੁੰਚਾਇਆ ਜਾਵੇ। ਦੂਜੇ ਪਾਸੇ ਡਾਕਟਰ ਬਖਸ਼ੀਸ਼, ਅੱਜ ਬਹੁਤ ਦੁੱਖ ਦੇ ਨਾਲ ਮੇਰੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਵੱਲੋਂ ਅਸੀਂ ਬਹੁਤ ਦੁੱਖ ਦੇ ਨਾਲ ਕਹਿ ਰਹੇ ਹਾਂ, ਬਹੁਤ ਮਨ ਉਦਾਸ ਹੈ, ਜਿਹੜਾ ਕਲਕੱਤੇ ਦੇ ਵਿੱਚ ਇੱਕ ਡਾਕਟਰ ਲੜਕੀ ਦੇ ਨਾਲ ਰੇਪ ਹੋ ਕੇ ਉਹਦਾ ਕਤਲ ਕੀਤਾ ਗਿਆ ਹੈ। ਮੇਰੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਸੂਬਾ ਪ੍ਰਧਾਨ ਮਨਜੀਤ ਸਿੰਘ ਧਨੇਰ ਵੱਲੋਂ ਉਸ ਕਲਕੱਤੇ ਦੇ ਵਿੱਚ ਜਿਹੜੀਆਂ ਡਾਕਟਰ ਦੀਆਂ ਜਥੇਬੰਦੀਆਂ ਉੱਥੇ ਸੰਘਰਸ਼ ਕਰ ਰਹੀਆਂ ਹੈ, ਉਹਨਾਂ ਵੱਲੋਂ ਸਾਡਾ ਪੂਰਾ ਉਹਨਾਂ ਦੇ ਹੱਕ ਦੇ ਵਿੱਚ ਨਾਅਰਾ ਹੈ, ਉਹਨਾਂ ਨੂੰ ਸਾਡਾ ਸੰਦੇਸ਼ ਹੈ, ਜਿਸ ਤਰ੍ਹਾਂ ਮਹਿਲ ਕਲਾਂ ਦੀ ਧਰਤੀ ਤੇ ਕਿਰਨਜੀਤ ਦਾ ਰੇਪ ਕੇਸ ਨੂੰ ਮਨਜੀਤ ਸਿੰਘ ਧਨੇਰ ਨੇ ਆਪਣਾ ਪੁਲਿਸ ਗੁੰਡਾ ਸਿਆਸੀ ਗੱਠਜੋੜ ਨੂੰ ਤੋੜ ਕੇ ਤੇ ਉਸ ਕਿਰਨਜੀਤ ਦੀ ਲਾਸ਼ ਨੂੰ ਉੱਥੇ ਉਹਨਾਂ ਗੁੰਡਿਆਂ ਤੋਂ ਖੇਤਾਂ ਵਿੱਚ ਕਢਵਾਇਆ ਸੀ। ਉਸ ਮਹਿਲ ਕਲਾਂ ਦੀ ਧਰਤੀ ਦੀ ਪ੍ਰੇਰਨਾ ਲੈ ਕੇ ਸਾਡੀ ਉਹਨਾਂ ਕਲਕੱਤੇ ਦੇ ਡਾਕਟਰਾਂ ਨੂੰ, ਇਹ ਜਥੇਬੰਦੀਆਂ ਨੂੰ ਅਪੀਲ ਹੈ ਵੀ ਤੁਸੀਂ ਇਸ ਸੰਘਰਸ਼ ਨੂੰ ਹਾਰਿਓ ਨਾ, ਇਹਦੀ ਪ੍ਰੇਰਨਾ ਲੈ ਕੇ ਉਸ ਡਾਕਟਰ ਲੜਕੀ ਨੂੰ ਇਨਸਾਫ ਦਿਵਾਉਣਾ ਹੈ।
ਜੀ।
ਦੂਸਰੀ ਗੱਲ, ਸਾਡੀ ਜਿਹੜੀ ਪਹਿਲਵਾਨ ਲੜਕੀ ਹੈ ਵਿਨੇਸ਼ ਫੋਗਾਟ, ਜਿਹਦੇ ਪਿੱਛੇ ਸਾਡੇ ਮੋਦੀ ਸਰਕਾਰ ਨੇ ਉਸ ਬ੍ਰਿਜ ਭੂਸ਼ਣ ਗੁੰਡੇ ਨੂੰ ਅੱਗੇ ਉਹਦੀ ਛਤਰ ਛਾਇਆ ਦੇ ਹੇਠ ਉਹਨੂੰ ਰੱਖ ਕੇ ਸਾਡੀ ਬੇਟੀ ਨੂੰ ਓਲੰਪਿਕ ਦੇ ਵਿੱਚੋਂ ਨਿਰਾਸ਼ਾ ਦਵਾਈ ਹੈ। ਉਹਦੇ ਪਿੱਛੇ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਸਾਡੇ ਪੰਜਾਬ ਦਾ ਹਰ ਇੱਕ ਇਸਤਰੀ ਵਰਗ, ਅਸੀਂ ਉਸ ਵਿਨੇਸ਼ ਫੋਗਾਟ ਦੇ ਹੱਕ ਵਿੱਚ ਹਾਂ। ਸਾਡੇ ਜਿੰਨੇ ਵੀ ਗਹਿਣੇ, ਸਾਡੀ ਜਿੰਦ ਜਾਨ ਉਸ ਵਿਨੇਸ਼ ਫੋਗਾਟ ਨੂੰ ਅਰਪਣ ਹੈ।
ਜੀ।
ਹਾਂ, ਅਸੀਂ ਉਹਨੂੰ ਕਦੇ ਵੀ ਨਿਰਾਸ਼ ਨਹੀਂ ਹੋਣ ਦੇਵਾਂਗੇ।
ਜੀ।
ਦੋਸਤੋ, ਤੁਸੀਂ ਸੁਣਿਆ, ਭੈਣਾਂ ਆਪਣੀ ਗੱਲ ਰੱਖ ਰਹੀਆਂ ਨੇ। ਤੁਸੀਂ ਅੱਜ ਆਏ ਹੋ ਇੱਥੇ, ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਘਰ ਘੇਰ ਕੇ ਖੜੇ ਹੋ, ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਆ ਕਿ ਜਿਹੜਾ ਸਾਡਾ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਆ, ਜੇ ਉਹੀ ਅੱਜ ਸੋਕੇ ਨਾਲ ਮਰ ਜੂਗਾ ਤਾਂ ਇਹ ਪੰਜਾਬ ਨਹੀਂ ਰਹਿਣਾਗਾ, ਇਹ ਇੱਕ ਰੇਗਿਸਤਾਨ ਦੇ ਵਿੱਚ ਸ਼ਾਮਲ ਹੋ ਜੂਗਾ ਆਉਣ ਵਾਲੇ ਟਾਈਮ ਦੇ ਵਿੱਚ। ਤੁਸੀਂ ਦੇਖੋ, ਜਿਹੜੀ ਸਾਡੀ ਧਰਤੀ ਵਾਲੀ ਕੋਈ ਵੀ ਅਸੀਂ ਪੈਸਾ ਜਮ੍ਹਾਂ ਕਰਾਉਣੇ ਆ ਤਾਂ ਮਾੜੇ ਸਮੇਂ ਵਾਸਤੇ ਜਿਹੜੀ ਸਾਡੀ ਐਫਡੀ ਹੁੰਦੀ ਆ, ਅੱਜ ਜਿਹੜੀ ਅਸੀਂ ਧਰਤੀ ਹੇਠਲਾ ਪਾਣੀ ਕੱਢ ਕੇ ਜਿਹੜੀ ਸਾਡੀ ਐਫਡੀ ਸੀਗੀ, ਉਹ ਅਸੀਂ ਤੁੜਾ ਕੇ ਵਰਤ ਰਹੇ ਆ। ਜਿਹੜਾ ਸਾਡਾ ਨਹਿਰਾਂ ਦਾ ਪਾਣੀ ਆ ਜਾਂ ਸਾਡੇ ਦਰਿਆਵਾਂ ਦਾ ਪਾਣੀ ਆ, ਉਹ ਬਾਹਰਲੇ ਸੂਬਿਆਂ ਨੂੰ ਫ੍ਰੀ ਦੇ ਵਿੱਚ ਲੁਟਾਇਆ ਜਾ ਰਿਹਾ ਵਾ। ਇੱਕ ਗੰਭੀਰ ਮਸਲਾ ਵਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜੇ ਜਲ ਹੈ ਤਾਂ ਜੀਵਨ ਹੈ, ਜੇ ਜਲ ਖਤਮ ਹੈ ਤਾਂ ਸਮਝ ਲਓ ਜੀਵਨ ਵੀ ਖਤਮ ਹੈ, ਕਿਉਂਕਿ ਜੀਵਨ ਦੇ ਨਾਲ ਹੀ ਜਲ ਦਾ ਜਿਹੜਾ ਪੂਰਾ ਤਾਲਮੇਲ ਆ। ਤਾਂ ਇਸੇ ਲਈ ਜਿਹੜਾ ਅੱਜ ਦਾ ਬਹੁਤ ਗੰਭੀਰ ਮਸਲਾ ਸੀ ਪਾਣੀਆਂ ਦੇ ਮਸਲੇ ਨੂੰ ਲੈ ਕੇ, ਉਹਦੇ ਉੱਪਰ ਅੱਜ ਜਿਹੜੇ ਅਸੀਂ ਇਕੱਠੇ ਹੋਏ ਆ, ਅਸੀਂ ਸੋਚਿਆ ਸੀ ਕਿ ਜਿਹੜਾ ਸਾਡਾ ਸਪੀਕਰ ਆ, ਇਹ ਉੱਥੇ ਸਾਡੀ ਸੰਸਦ ਦੇ ਵਿੱਚ ਗੱਲ ਰੱਖੂਗਾ। ਇਹਨੇ ਗੱਲ ਸਵਾਹ ਰੱਖਣੀ ਹੈ ਤਾਂ ਆਪਦਾ ਘਰ ਨੂੰ ਜਿੰਦਾ ਲਾ ਕੇ ਹੀ ਜਿਹੜਾ ਬਾਹਰ ਚਲਿਆ ਗਿਆ ਵਾ। ਕਿ ਇਹੋ ਜਿਹੇ ਜਿਹੜੇ ਸਪੀਕਰ ਆ ਜਾਂ ਜਿਹੜੇ ਇਹੋ ਜਿਹੇ ਅਸੀਂ ਐਮਪੀ ਜਾਂ ਕੋਈ ਵੀ ਮੰਤਰੀ ਚੁਣ ਲੈਨੇ ਆ, ਉਹ ਦਰ ਫਿੱਟੇ ਮੂੰਹ ਵਾਲੀ ਗੱਲ ਹੀ ਆ, ਕਿਉਂਕਿ ਜਿਹੜੇ ਸਾਡੇ ਅੱਜ ਪੰਜਾਬ ਦੇ ਵਾਸਤੇ ਨਹੀਂ, ਪਾਣੀਆਂ ਲਈ ਨਹੀਂ ਖੜ ਸਕਦੇਗੇ, ਉਹ ਕੱਲ ਨੂੰ ਪੰਜਾਬ ਦੇ ਨਾਲ ਕੀ ਭਲਾ ਕਰਨਗੇ? ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ ਜਿਹੜਾ ਪੰਜਾਬ ਆ, ਇਹ ਬਹੁਤ ਹੀ ਜਿਹੜੇ ਡੂੰਘੇ ਸੰਕਟ ਦੇ ਵਿੱਚ ਅੱਜ ਗੁਜ਼ਰ ਰਿਹਾ ਵਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਪਾਣੀ ਦਾ ਮਸਲਾ ਵਾ, ਉਹ ਬਹੁਤ ਹੀ ਗੰਭੀਰ ਹੋ ਜਾਣਾ ਵਾ। ਇੱਥੋਂ ਤੱਕ
ਕੀ ਗੱਲ, ਤੁਸੀਂ ਆਏ ਹੋ ਅੱਜ ਸੈਂਕੜੇ ਹਜ਼ਾਰਾਂ ਕੁਲਤਾਰ ਸਿੰਘ ਸੰਧਵਾਂ ਦੇ ਘਰ ਅੱਗੇ, ਤੁਹਾਡੀ ਉਹਨਾਂ ਨੇ ਗੱਲ ਨਹੀਂ ਸੁਣੀ?
ਦੇਖੋ ਜੀ, ਗੱਲ ਤਾਂ ਤਾਂ ਸੁਣਨਗੇ ਜੇ ਉਹ ਇੱਥੇ ਹੋਣਗੇ। ਉਹ ਤਾਂ ਸਾਡੇ ਆਉਣ ਤੋਂ ਪਹਿਲਾਂ ਹੀ, ਜਦੋਂ ਸੰਯੁਕਤ ਕਿਸਾਨ ਮੋਰਚੇ ਦੀ ਅੱਜ ਤੋਂ 15 ਦਿਨ ਪਹਿਲਾਂ ਦੀ ਕਾਲ ਆ ਕਿ ਇਸ ਦਿਨ ਨੂੰ ਜਿਹੜਾ ਕੋਈ ਵੀ ਆਪਣੇ ਮੰਤਰੀ ਆ, ਉਹਨਾਂ ਦੇ ਘਰ ਦਾ ਘਿਰਾਓ ਹੋਊਗਾ, ਤਾਂ ਇਹਨਾਂ ਨੂੰ ਰਹਿਣਾ ਚਾਹੀਦਾ ਸੀ, ਸਾਡਾ welcome ਕਰਨਾ ਚਾਹੀਦਾ ਸੀ। Welcome ਤਾਂ ਇਹਨਾਂ ਨੇ ਦੂਰ ਦੀ ਗੱਲ ਆ, ਤੁਸੀਂ ਦੇਖ ਸਕਦੇ ਇਹਨਾਂ ਦੇ ਘਰਾਂ ਦੇ ਜਿਹੜੇ ਬਾਰ ਆ, ਉਹ ਬੰਦ ਆ, ਜਿੰਦੇ ਲੱਗੇ ਹੋਏ ਆ। ਤਾਂ ਦੱਸੋ ਅਸੀਂ ਇਹਨਾਂ ਤੋਂ ਆਸ ਕੀ ਰੱਖ ਸਕਦੇ ਕਿ ਪੰਜਾਬ ਦੇ ਜਿਹੜੇ ਮੰਗਾਂ ਮਸਲੇ ਆ, ਉਹਨਾਂ ਦੇ ਉੱਪਰ ਇਹ ਉੱਥੇ ਗੱਲ ਰੱਖਣਗੇ? ਤਾਂ ਸਾਨੂੰ ਜਿਹੜੀ ਇਹਨਾਂ ਤੋਂ ਆਸ ਵੀ ਇਹ ਛੱਡ ਦੇਣੀ ਚਾਹੀਦੀ ਆ। ਜਿੱਦਾਂ ਅਸੀਂ 92 ਲੋਥਾਂ ਕਹਿੰਦੇ ਸੀ, ਉਸੇ ਤਰ੍ਹਾਂ ਹੀ ਅੱਜ ਦੇਖ ਲਓ ਲੋਥਾਂ ਇਹ ਸਾਬਤ ਹੋ ਗਈਆਂ। ਕੋਈ ਕਹਿਣ ਕਚਰੇ ਵਾਲੀ ਗੱਲ ਨਹੀਂ। ਅੱਜ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਸਾਬਤ ਕਰਤਾ ਵੀ ਜਿਹੜੇ ਪੰਜਾਬ ਦੇ ਰਾਖੇ ਨਹੀਂ, ਇਹ ਉਹ ਜਿਹੜੀ ਸਰਕਾਰਾਂ, ਕੇਂਦਰ ਸਰਕਾਰ ਆ, ਉਹਦੀ ਪੈੜ 'ਚ ਪੈੜ ਧਰ ਰਹੇ ਆ।
ਪਰ ਭਗਵੰਤ ਮਾਨ ਸਾਹਿਬ ਹੋਰੀ ਤਾਂ ਕਹਿੰਦੇ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਦਿੱਤਾ ਹੈ।
ਦੇਖੋ ਜੀ, ਕਿਹੜੇ ਰੰਗਲੇ ਪੰਜਾਬ ਦੀ ਗੱਲ ਕਰ ਰਹੇ ਆ? ਪੰਜਾਬ ਦੇ ਮੂੰਹ ਤੇ ਤਾਂ ਅੱਜ ਰੋਈ ਵੀ ਹੈ ਨਹੀਂ। ਪਾਣੀਆਂ ਦਾ ਮਸਲਾ ਇੱਥੇ ਸਭ ਤੋਂ ਵੱਡਾ ਵਾ। ਕਰਜ਼ੇ ਦੇ ਨਾਲ ਜਿਹੜਾ ਅੱਜ ਪੰਜਾਬ ਮਰ ਰਿਹਾ ਵਾ, ਕਿਸਾਨ ਆ, ਮਜ਼ਦੂਰ ਆ, ਉਹਦੇ ਉੱਪਰ ਜਿਹੜਾ ਇੰਨਾ ਕਰਜ਼ਾ ਵਾ, ਰਹਿੰਦਾ ਖੁੰਦਾ ਜਿਹੜੀ ਸਾਡੀ ਖੇਤੀ ਆ, ਉਹ ਇੱਕ ਫਾਇਦੇਮੰਦ ਸਾਡੇ ਲਈ ਸੀਗੀ ਕਦੇ ਸਾਬਤ ਹੁੰਦੀ, ਅੱਜ ਉਹ ਵੀ ਸਾਡੇ ਲਈ ਘਾਟੇ ਦਾ ਸੌਦਾ ਜਿਹੜਾ ਉਹ ਸਾਬਤ ਹੋ ਰਹੀ ਆ। ਕਿਹੜੇ ਇਹ ਰੰਗਲੇ ਪੰਜਾਬ ਦੀਆਂ ਗੱਲਾਂ ਕਰ ਰਿਹਾ ਵਾ? ਕੁਰਸੀਆਂ ਤੇ ਬਹਿ ਕੇ ਤਾਂ ਅਸੀਂ ਵੀ ਕਹਿ ਸਕਦੇ ਹਾਂ ਵੀ ਸਾਡਾ ਰੰਗਲਾ ਪੰਜਾਬ ਆ, ਪਰ ਪੰਜਾਬ ਦੇ ਜਦੋਂ ਲੋਕਾਂ ਦੇ ਵਿੱਚ ਵਿਚਰ ਗਏ, ਉਹਨਾਂ ਦੇ ਦੁੱਖ ਦਰਦ ਸਮਝ ਗਏ, ਤਾਂ ਫੇਰ ਪਤਾ ਲੱਗਦਾ ਵੀ ਕੀ ਭਾਅ ਚੜ੍ਹਦੀ ਆ। ਅੱਜ ਤੁਸੀਂ ਦੇਖ ਸਕਦੇ ਹੋ ਕਿ ਸਾਰੀ ਦੁਨੀਆ ਅੱਜ ਸੜਕਾਂ ਤੇ ਬੈਠੀ ਆ। ਲੋਕ ਇੰਨੀ ਅੱਤ ਦੀ ਗਰਮੀ ਦੇ ਵਿੱਚ ਵੀ ਇਹਨਾਂ ਨੂੰ ਜਿਹੜਾ ਮੰਗ ਪੱਤਰ ਦੇਣ ਪਹੁੰਚੇ ਸੀਗੇ। ਇਹ ਰੰਗਲੇ ਪੰਜਾਬ ਵਾਲੇ ਅੱਜ ਕਿੱਥੇ ਛੱਡ ਕੇ ਪੰਜਾਬ ਭੱਜ ਗਏ ਆ? ਪੰਜਾਬ 'ਚ ਤਾਂ ਦੀਂਹਦਾ ਹੀ ਨਹੀਂ। ਕਿਸ ਰੰਗਲੇ ਪੰਜਾਬ ਦੀਆਂ ਇਹ ਹਮਦਰਦੀਆਂ ਦਿੰਦੇ ਆ? ਇਹ ਸਭ ਇੱਕ ਨਕਾਬਪੋਸ਼ ਆ, ਕੋਈ ਇਹਨਾਂ ਨੂੰ ਪੰਜਾਬ ਦੇ ਨਾਲ ਹਮਦਰਦੀ ਹੈ ਨਹੀਂਗੀ।
ਮਾਨ ਹੋਰੀ ਕਹਿੰਦੇ ਆ ਕਿ ਨਸ਼ਾ ਤਾਂ ਸਾਡੇ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਫੈਲਾਇਆ, ਅਸੀਂ ਤਾਂ ਬੰਦ ਕਰ ਰਹੇ ਹਾਂ।
ਬੰਦ ਕਰੋਗੇ, ਇਹਦੇ ਰਾਜ ਤਾਂ ਸਭ ਤੋਂ ਜ਼ਿਆਦਾ ਨਸ਼ਾ ਹੋਇਆ। ਹੁਣ ਜਦੋਂ ਇਹ ਬਣੀ ਉਦੋਂ ਹੀ ਸਭ ਤੋਂ ਜ਼ਿਆਦਾ ਨਸ਼ਾ ਹੈ, ਸ਼ਰੇਆਮ ਵਿਕ ਰਿਹਾ। ਜਿਵੇਂ ਚੂਰਨ ਦੀ ਗੋਲੀਆਂ ਵਿਕਦੀਆਂ, ਅੱਜ ਨਸ਼ਾ ਊਂ ਵਿਕ ਰਿਹਾ। ਹਰ ਘਰ ਦਾ ਨੌਜਵਾਨ ਨਸ਼ੇ ਤੋਂ ਦੁਖੀ ਹੈ, ਸਾਰਾ ਪੰਜਾਬ ਦੁਖੀ ਹੈ ਅੱਜ। ਤੇ ਕੁੜੀਆਂ ਨਾਲ ਕੀ ਕੁਛ ਹੋ ਰਿਹਾ, ਕੁਛ ਉਹ ਰੋਕਦਾ? ਨਸ਼ੇ ਕਰਕੇ ਕ੍ਰਾਈਮ ਵੱਧ ਰਹੇ ਆ, ਲੁੱਟਾਂ ਖੋਹੀ ਵੱਧ ਰਹੀ ਆ। ਕੋਈ ਘਰ ਤੋਂ ਬਾਹਰ ਨਹੀਂ ਨਿਕਲ ਸਕਦਾ। ਕੋਈ ਕਿਤੇ ਜਾਂਦਾ, ਉਹਦੇ ਮੋਬਾਈਲ ਖੋਹ ਲੈਂਦੇ, ਉਹਦੇ ਪੈਸੇ ਖੋਹ ਲੈਂਦੇ। ਕੱਲ੍ਹ ਨੂੰ ਕਿਸੇ ਦਾ ਮਰੀਜ਼ ਮਰਦਾ, ਕੋਈ 50,000 ਰੁਪਈਆ ਲੈ ਕੇ ਜਾਂਦਾ ਆਪਦੇ ਮਰੀਜ਼ ਵਾਸਤੇ ਤੇ ਉਹ ਉਹਦਾ ਪੈਸਾ ਖੋਹ ਲੈਂਗੇ ਤੇ ਦੱਸੋ ਕੀ ਬਣੂਗਾ ਪੰਜਾਬ ਦਾ? ਉਹ ਆਪ ਨੂੰ ਬਚਾਣਗੇ ਕਿ ਆਪਣੇ ਮਰੀਜ਼ ਨੂੰ ਬਚਾਣਗੇ, ਦੱਸੋ?
ਪਰ ਭਗਵੰਤ ਮਾਨ ਹੋਰੀ ਤਾਂ ਕਹਿੰਦੇ ਕਿ ਪੰਜਾਬ 'ਚ ਪੂਰੀ ਅਮਨ ਸ਼ਾਂਤੀ ਹੈ।
ਕਹਿਣ ਨਾਲ ਕੁਛ ਨਹੀਂ ਹੁੰਦਾ। ਮੈਂ ਕਹਿ ਸਕਦੀ ਹਾਂ ਕੁਛ, ਕਹਿਣ ਨਾਲ ਨਹੀਂ ਕੁਛ ਹੁੰਦਾ, ਕਰਕੇ ਵਿਖਾਵੇ ਉਹ। ਸਾਨੂੰ ਕੋਈ ਸਬੂਤ ਦੇਵੇ, ਕਰਕੇ ਵਿਖਾਵੇ ਕੀ ਕਰਦਾ ਉਹ ਸਾਡੇ ਵਾਸਤੇ, ਦੱਸੋ। ਸਾਰੀ ਨੌਜਵਾਨ ਪੀੜ੍ਹੀ ਬਰਬਾਦ ਕਰਤੀ, ਸਾਰੀ ਫਸਲਾਂ ਬਰਬਾਦ ਕਰਤੀਆਂ, ਸਭ ਕੁਝ ਤਾਂ ਬਰਬਾਦ ਕਰਤਾ। ਕੁੜੀਆਂ ਸੇਫ ਨਹੀਂ ਅੱਜ, ਥਾਂ ਥਾਂ ਤੇ ਬਲਾਤਕਾਰ ਹੋ ਰਹੇ ਆ। ਕੋਈ ਕੁੜੀਆਂ ਅੱਜ ਤਰੱਕੀ ਨਹੀਂ ਕਰ ਸਕਦੀਆਂ, ਬਾਹਰ ਜਾਣ ਤੋਂ ਹਰ ਇੱਕ ਬੁੜੀ ਕੁੜੀ ਡਰਦੀ ਹੈ। ਦੱਸੋ ਕੀ ਇਹ ਪੰਜਾਬ ਦਾ, ਦੱਸੋ ਕੀ ਉਹਨੇ ਕੀ ਕਿਹੜੇ ਪਾਸੋਂ ਉਹ ਕਹਿੰਦਾ ਮੈਂ ਪੰਜਾਬ ਦਾ ਕੀਤਾ ਹੈ? ਅਸੀਂ ਤਾਂ ਕਹਿੰਦੇ ਹਾਂ ਭਗਵੰਤ ਮਾਨ ਨੇ ਪੰਜਾਬ ਨੂੰ ਸਭ ਤੋਂ ਜ਼ਿਆਦਾ ਬਰਬਾਦ ਕੀਤਾ ਹੈ। ਇਹਨੇ ਸਾਰੀਆਂ ਸਾਡੀਆਂ ਆਸਾਂ ਉਮੀਦਾਂ ਤੇ ਪਾਣੀ ਫੇਰਤਾ। ਇਹਨੇ ਆਪਦੇ ਝਾੜੂ ਦਾ ਰੱਖਿਆ ਸੀਗਾ ਨਿਸ਼ਾਨ, ਅਸੀਂ ਤਾਂ ਕਹਿੰਦੇ ਇਹਨੇ ਸਾਰੇ ਕੰਮਾਂ ਤੇ ਹੀ ਝਾੜੂ ਫੇਰਤਾ।
ਬੁਲਟ ਪ੍ਰੂਫ ਸ਼ੀਸ਼ਿਆਂ ਦਾ ਕੈਬਨ ਬਣਾ ਕੇ ਉਹਦੇ 'ਚ ਭਾਸ਼ਣ ਦਿੱਤਾ। ਭਗਵੰਤ ਮਾਨ ਨੂੰ ਖਤਰਾ ਕਿਹਦੇ ਤੋਂ ਹੈ?
ਮੈਂ ਇੱਕ ਸਵਾਲ ਕਰਦੀ ਹਾਂ ਭਗਵੰਤ ਮਾਨ ਨੂੰ। ਭਗਵੰਤ ਮਾਨ ਜਦੋਂ ਸੁਖਬੀਰ ਬਾਦਲ ਨੂੰ ਕਹਿੰਦਾ ਹੁੰਦਾ ਸੀ ਵੀ ਤੂੰ ਇੰਨਾ ਲੋਕਾਂ ਤੋਂ ਡਰ ਗਿਆ ਹੈ, ਤੂੰ ਮੁਰਗੀ ਖਾਨਾ ਜਿਹੜਾ ਉਹਦੇ ਵਿੱਚ ਵੜ ਜਾ, ਖੁੱਡੇ 'ਚ ਵੜ ਜਾ ਜਾਂ ਕੁਝ ਵੀ ਹੈ, ਤੇ ਅੱਜ ਸਾਡੀ ਭਗਵੰਤ ਮਾਨ ਨੂੰ ਇਹ ਸਵਾਲ ਹੈ ਵੀ ਉਹਨੂੰ ਤਾਂ ਤੂੰ ਸਵਾਲ, ਸੁਖਬੀਰ ਬਾਦਲ ਨੂੰ ਤਾਂ ਤੂੰ ਸਵਾਲ ਕਰਦਾ ਸੀ ਕਿ ਤੂੰ ਆਪਦੀਆਂ ਕੀਤੀਆਂ ਤੇ ਪੂਰਾ ਉਤਰਿਆ ਹਨਾ, ਕਿ ਤੇਰੇ ਲਈ ਨਹੀਂ ਹੁਣ ਕੋਈ ਮੁਰਗੀਆਂ ਦਾ ਖੁੱਡਾ ਤਿਆਰ ਹੋਣਾ ਚਾਹੀਦਾ? ਦੂਜੀ ਗੱਲ, ਉਹ ਕਹਿੰਦਾ ਸੀ ਵੀ ਸੁਖਬੀਰ ਬਾਦਲ ਗੱਡੀਆਂ ਦੇ ਕਾਫਲੇ ਲੈ ਲੈ ਕੇ ਵੀ ਇੰਨਾ ਤੇਲ ਫੂਕਦਾ ਹੈ ਵੀ ਉਹ ਵੀ ਲੋਕ ਖੜੇ ਰਹਿ ਜਾਂਦੇ ਆ, ਸਿਕਿਉਰਿਟੀ ਰੱਖਦਾ ਹੈ, ਤੇ ਕੀ ਅੱਜ ਉਹ ਬਿਨਾਂ ਸਿਕਿਉਰਿਟੀ ਤੋਂ ਹੈ? ਉਹਦੀ ਮਦਰ ਦੇ ਨਾਲ ਕਿੰਨੀਆਂ ਗੱਡੀਆਂ ਹੁੰਦੀਆਂ, ਉਹਦੀ ਵਾਈਫ ਦੇ ਨਾਲ ਕਿੰਨੀਆਂ ਗੱਡੀਆਂ ਹੁੰਦੀਆਂ, ਤੇ ਅੱਜ ਜਿਹੜਾ ਸਾਡਾ ਕਿਸਾਨ ਹੈ ਉਹ ਧੁੱਪੇ ਕਿਵੇਂ ਬੈਠਾ ਹੈ?
ਕੀ ਤੁਹਾਨੂੰ ਸੁਖਬੀਰ ਬਾਦਲ ਹੋਰੀ ਠੀਕ ਲੱਗਦੇ ਆ?
ਬਿਲਕੁਲ ਨਹੀਂ। ਮੈਂ ਤਾਂ ਇਹਨਾਂ ਦੀ ਪੜਚੋਲ ਕਰਦੀ ਐ ਵੀ ਜਦੋਂ ਇੱਕ ਦੂਜੇ ਨੂੰ ਤਾਨੇ ਮਾਰਦੇ ਐ।
ਮਤਲਬ ਸਾਰੇ ਇੱਕੋ ਜਿਹੇ ਆ?
ਬਿਲਕੁਲ। ਇੱਕ ਇਹ ਤਿੰਨ ਕੀ ਕੈਪਟਨ ਸਰਕਾਰ, ਕੀ ਅਕਾਲੀ ਸਰਕਾਰ, ਕੀ ਭਗਵੰਤ, ਇਹ ਇੱਕੇ ਥਾਲੀ ਦੇ ਚੱਟੇ ਵੱਟੇ ਨੇ। ਹੁਣ ਲੋਕਾਂ ਨੇ ਦੇਖ ਲਿਆ। ਪਰ ਮੈਂ ਤਾਂ ਲੋਕਾਂ ਨੂੰ ਕਹਿੰਨੀ ਐ ਵੀ ਹੁਣ ਤੁਸੀਂ ਇਹਨਾਂ ਲੀਡਰਾਂ ਤੋਂ, ਇਹ ਲੀਡਰ ਨਹੀਂ ਹੈਗੇ, ਇਹ ਤਾਂ ਦਲਾਲ ਆਉਂਦੇ ਨੇ। ਇਹ ਦਲਾਲ ਸਾਡੀਆਂ ਕੁੱਖਾਂ ਦੇ, ਸਾਡੀਆਂ ਨਸਲਾਂ ਦੇ, ਫਸਲਾਂ ਦੇ ਸੌਦੇ ਕਰਕੇ ਆਪਦੀਆਂ ਤਿਜੋਰੀਆਂ ਭਰ ਕੇ ਚਲੇ ਜਾਂਦੇ ਨੇ ਤੇ ਸਾਨੂੰ ਲੜਨ ਲਈ, ਮਰਨ ਲਈ ਮਜਬੂਰ ਕਰ ਜਾਂਦੇ ਨੇ ਜੀ। ਸੋ ਮੈਂ ਲੋਕਾਂ ਨੂੰ ਅਪੀਲ ਕਰਦੀ ਹਾਂ, ਲੋਕ ਰਾਜ ਲੈ ਕੇ ਆਓ, ਲੋਕ ਏਕਤਾ ਦੀ ਆਵਾਜ਼ ਉਠਾਓ ਹਰ ਇੱਕ ਪਿੰਡ ਵਿੱਚ ਜਥੇਬੰਦਕ ਹੋ ਕੇ ਵਿਚਰੋ, ਜਥੇਬੰਦੀਆਂ ਕਾਇਮ ਕਰੋ, ਬੀਬੀਆਂ ਭੈਣਾਂ ਦੀਆਂ ਜਥੇਬੰਦੀਆਂ ਕਾਇਮ ਹੋਣੀਆਂ ਚਾਹੀਦੀਆਂ।
ਜੀ।
ਸਾਰੇ ਸਾਨੂੰ ਲੋਕਾਂ ਨੂੰ ਜਥੇਬੰਦਕ ਹੋ ਕੇ ਇਹਨਾਂ ਸਰਕਾਰਾਂ ਦੇ ਨਾਲ ਲੜਨਾ ਪਊਗਾ, ਤਾਂ ਜਾ ਕੇ ਸਾਡੇ ਪੰਜਾਬ ਸਾਡਾ ਬਚੂਗਾ। ਸਾਡੇ ਬੱਚੇ ਜਿਹੜੇ ਵਿਦੇਸ਼ਾਂ ਨੂੰ ਗਏ ਹੋਏ ਨੇ, ਜੇ ਅਸੀਂ ਉਹਨਾਂ ਨੂੰ ਮੋੜ ਕੇ ਲੈ ਕੇ ਆਉਣਾ ਹੈ ਤਾਂ ਸਾਨੂੰ ਪੰਜਾਬ ਦੀ ਧਰਤੀ ਦੇ ਲਈ ਹੁਣ ਘਰ ਘਰ ਤੋਂ ਉੱਠ ਕੇ ਪੰਜਾਬ ਦੀ ਲੜਾਈ ਲੜਨੀ ਪਊਗੀ।
ਜੀ। ਮਿੱਤਰ ਪਿਆਰਿਓ, ਤੁਸੀਂ ਸੁਣਿਆ, ਇਹਨਾਂ ਭੈਣਾਂ ਨੇ ਸਿੱਧੀ ਸਪਸ਼ਟ ਗੱਲ ਕਹੀ ਹੈ ਕਿ ਕੋਈ ਫਰਕ ਨਹੀਂ ਪਿਆ, ਸਰਕਾਰਾਂ ਬਦਲੀਆਂ ਨੇ, ਝੰਡਿਆਂ ਦੇ ਰੰਗ ਬਦਲੇ ਨੇ, ਟੈਗ ਬਦਲੇ ਨੇ, ਪਰ ਪੰਜਾਬ ਦੇ ਲੋਕਾਂ ਦੀ ਹਾਲਤ ਜਿਉਂ ਦੀ ਤਿਉਂ ਬਣੀ ਹੋਈ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach, ਮੇਰੇ ਨਾਲ ਕੈਮਰੇ ਤੇ ਜਗਮੀਤ ਸਿੰਘ। ਬਹੁਤ ਮਿਹਰਬਾਨੀ।